ਹੈਲੋ, ਹਾਂਜੀ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਕਾਫੀ ਟਾਈਮ ਬਾਅਦ ਹੈ ਨਾ ਲਾਈਵ ਹੋਏ ਆ ਇਦਾਂ ਚੁੱਲ੍ਹੇ ਤੇ। ਪਹਿਲਾਂ ਆਪਣੇ ਦੂਸਰੇ ਚੈਨਲ ਤੇ ਆਪਾਂ ਹਨਾ ਲਾਈਵ ਹੁੰਦੇ ਹੁੰਦੇ ਸੀ। ਤੁਹਾਨੂੰ ਜਿਵੇਂ ਕਿ ਨਾ ਆਪਣੇ ਪਿੰਡਾਂ ਦੇ ਵਿੱਚ ਇਹ ਆਮ ਤੌਰ ਤੇ ਬਣਦੀਆਂ ਨੇ ਜਾਂ ਤੁਹਾਨੂੰ ਹਨਾ ਵਿਆਹ ਸ਼ਾਦੀਆਂ ਦੇ ਵਿੱਚ ਇਹ ਮਿਲਦੀ ਹੈ ਚੀਜ਼। ਅੱਜ ਆਪਾਂ ਬਣਾਵਾਂਗੇ ਮੇਥੇ ਵਾਲੀ ਹੈ ਨਾ, ਮੇਥੇ, ਪਾਲਕ, ਧਨੀਆ, ਮੂਲੀ ਤੇ ਗਾਜਰ ਦੀ ਹੈ ਨਾ, ਬਹੁਤ ਹੀ ਟੇਸਟੀ, ਜਿਹੜੀ ਕਿ ਪਿੰਡਾਂ ਦੇ ਵਿੱਚ ਹੁਣ ਗਰਮੀਆਂ ਗਰਮੀਆਂ ਹਨਾ, ਆਪਣੇ ਤੁਸੀਂ ਪਰੌਂਠੇ ਤਾਂ ਮੂਲੀਆਂ ਦੇ ਬਹੁਤ ਖਾਧੇ ਹੋਣਗੇ ਨਾ, ਪਰ ਇਦਾਂ ਦੀ ਹੈ ਨਾ ਮਿੱਸੀ ਰੋਟੀ ਜਿਹੜੀ ਸਰਦੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਪਹਿਲਾਂ ਵਾਲੇ ਨੇ ਜਿਹੜੇ ਪੁਰਾਣੇ ਹੈ ਨਾ, ਉਹਨਾਂ ਨੇ ਬਹੁਤ ਖਾਧੀਆਂ ਹੋਣਗੀਆਂ। ਆਪਾਂ ਇਹਨੂੰ ਖਾਵਾਂਗੇ ਅੱਜ ਕਾਹਦੇ ਨਾਲ? ਵਾਈਟ ਮੱਖਣ ਨਾਲ, ਜਿਹੜਾ ਕਿ ਆਪਾਂ ਨੇ ਹੁਣ ਸਵੇਰੇ ਸਵੇਰੇ ਹੀ ਬਣਾਇਆ ਨਾ, ਲੱਸੀ ਰਿੜਕੀ ਆਪਣੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੱਕੀ ਦਾ ਆਟਾ ਤੇ ਕਣਕ ਦਾ ਆਟਾ, ਬਰਾਬਰ ਮਾਤਰਾ ਦੇ ਵਿੱਚ ਪਾਵਾਂਗੇ ਆਪਾਂ ਨਾ। ਜਿੰਨੀਆਂ ਕਿ ਤੁਸੀਂ ਰੋਟੀਆਂ ਬਣਾਉਣੀਆਂ ਚਾਹੁੰਦੇ ਹੋ, ਉਹਦੇ ਹਿਸਾਬ ਦੇ ਨਾਲ ਪਾ ਲੈਣਾ। ਮੈਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਪਾਉਂਗੀ ਹਨਾ, ਜਿੰਨਾ ਕਿ ਵੀ ਸਾਡੇ ਪਰਿਵਾਰ ਦੇ ਵਿੱਚ ਇਹ ਲੱਗਦੀ ਹੈ ਰੋਟੀ। ਬਰਾਬਰ ਮਾਤਰਾ ਦੇ ਵਿੱਚ ਹੀ ਪਾਉਣਾ ਬਸ, ਓਨਾ ਹੀ ਕਣਕ ਦਾ ਆਟਾ, ਓਨਾ ਹੀ ਮੱਕੀ ਦਾ ਆਟਾ। ਅੱਜ ਤੁਹਾਨੂੰ ਨਾ ਬਿਲਕੁਲ ਆਪਾਂ ਜਿਵੇਂ ਕਿ ਤੁਸੀਂ ਅੰਮ੍ਰਿਤਸਰ ਸਾਹਿਬ ਜਾ ਕੇ ਹਨਾ ਮੇਰਾ ਪਿੰਡ ਦੇਖ ਕੇ ਆਉਂਦੇ ਹੋ, ਉਦਾਂ ਦੀ ਹੀ ਫੀਲਿੰਗ ਕਰਾਵਾਂਗੇ ਤੁਹਾਨੂੰ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣਾ ਚੈਨਲ ਤੁਹਾਨੂੰ ਪਤਾ ਹੀ ਹੈ, kirancookingandstiching ਇਹਦਾ ਨਾਮ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਨਾ ਆਟੇ ਦੇ ਵਿੱਚ ਹੀ ਗੁੰਨਾਂਗੇ ਇਸ ਤਰੀਕੇ ਨਾਲ। ਤੁਸੀਂ ਮਿਣ ਕੇ ਪਾ ਲਿਓ ਕੌਲੀਆਂ ਦੇ ਨਾਲ, ਕਿਉਂਕਿ ਮੇਰਾ ਹਿਸਾਬ ਕਿਤਾਬ ਥੋੜਾ ਜਿਹਾ ਦੇਸੀ ਜਿਹਾ ਹੀ ਚੱਲਦਾ ਹੈ ਨਾ, ਮੈਂ ਇਦਾਂ ਹੀ ਦੇਖ ਲੈਂਦੀ ਹੁੰਦੀ ਹਾਂ ਵੀ ਕਿੰਨੀ ਕੁ ਚੀਜ਼, ਕਿਹੜਾ ਆਟਾ ਆਪਣਾ ਠੀਕ ਹੈਗਾ। ਸਤਿ ਸ਼੍ਰੀ ਅਕਾਲ ਜੀ। ਲੇਟ ਲੱਗਣਾ ਸਕੂਲ?
ਬਹਿ ਜਾਓ, ਵਧੀਆ ਧੁੱਪੇ ਧੁੱਪ ਸੇਕ ਲਓ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ, ਪਹਿਲਾਂ ਮੈਂ ਹਰੀ ਮਿਰਚਾਂ ਪਾਈਆਂ ਨੇ ਥੋੜ੍ਹੀਆਂ ਜਿਹੀਆਂ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਤੁਸੀਂ ਲਾਲ ਮਿਰਚ ਨਹੀਂ ਪਾਉਣੀ ਚਾਹੁੰਦੇ ਤਾਂ ਨਾ ਵੀ ਪਾਓ, ਕੱਲੀ ਹਰੀ ਮਿਰਚ ਪਾ ਲਓ। ਪਰ ਇਹ ਥੋੜ੍ਹੀ ਜਿਹੀ ਨਾ ਕਰਾਰੀਆਂ ਜਿਹੀਆਂ ਵਧੀਆ ਲੱਗਦੀਆਂ ਨੇ ਹਨਾ, ਜਿਵੇਂ ਕਿ ਆਪਾਂ ਕਹਿੰਦੇ ਆ ਵੀ ਥੋੜ੍ਹੀ ਜਿਹੀ ਤਿੱਖੀਆਂ ਜਿਹੀਆਂ। ਤੇ ਆਪਾਂ ਨਮਕ ਪਾਵਾਂਗੇ ਟੇਸਟ ਅਨੁਸਾਰ। ਇਹ ਸੇਂਧਾ ਨਮਕ ਹੈ ਆਪਣਾ, ਇਹਦਾ ਆਪਾਂ ਪਾਵਾਂਗੇ ਇੰਨੇ ਆਟੇ ਦੇ ਵਿੱਚ ਮੈਂ ਤਕਰੀਬਨ 1.5 ਪੌਣੇ 2 ਚਮਚ ਪਾ। ਥੋੜ੍ਹੀ ਜਿਹੀ ਆਪਾਂ ਪਾ ਲਾਂਗੇ ਇਹਦੇ ਵਿੱਚ ਹਲਦੀ, ਜਿਹਨੂੰ ਆਪਾਂ ਟਰਮਰਿਕ ਵੀ ਕਹਿ ਦਿੰਦੇ ਹਾਂ। ਇਹਦੇ ਨਾਲ ਥੋੜ੍ਹਾ ਜਿਹਾ ਕਲਰ ਆਊਗਾ ਸੋਹਣਾ ਹਨਾ। ਤੇ ਇੱਧਰ ਆਪਾਂ ਚੁੱਲ੍ਹੇ 'ਚ ਅੱਗ ਵੀ ਮਚਾ ਲਈ ਹੈ, ਕਿਉਂਕਿ ਆਪਾਂ ਚੁੱਲ੍ਹੇ ਦੇ ਵਿੱਚ ਰਾੜਦੇ ਹਾਂ ਰੋਟੀ ਨੂੰ ਨਾ, ਬਹੁਤ ਸੋਹਣੀਆਂ ਰੋਟੀਆਂ ਬਣਨਗੀਆਂ। ਤੇ ਹੁਣ ਆਪਾਂ ਇਹਨੂੰ ਲੈ ਲੈਂਦੇ ਹਾਂ, ਆਟੇ ਨੂੰ ਗੁੰਨ ਲੈਂਦੇ ਹਾਂ। ਹੁਣ ਤਾਂ ਆਟੇ ਨੂੰ ਗੁੰਨਣ ਨੂੰ ਵੀ ਆਟੇ ਨੂੰ ਲਾਉਣਾ ਹੀ ਕਹਿਣ ਲੱਗ ਗਏ ਹਨਾ, ਵੀ ਆਟਾ ਲਾ ਲਓ। ਆਮ ਤੌਰ ਤੇ ਨਾ ਆਟਾ ਗੁੰਨਣਾ ਹੁੰਦਾ ਨਾ ਆਪਣੇ। ਤੇ ਬਿਲਕੁਲ ਪੇਂਡੂ ਸਟਾਈਲ ਦੇ ਵਿੱਚ ਹਨਾ, ਜਿਹੜੇ ਜਿਹੜੇ ਨੇ ਭੈਣ ਭਰਾ ਇਹ ਖਾਧੀ ਹੋਈ ਹੈ ਨਾ, ਉਹਨਾਂ ਦਾ ਬੜਾ ਮਨ ਕਰੂਗਾ ਵੀ ਹੁਣ ਅਸੀਂ ਇਸ ਨੂੰ ਖਾਈਏ ਰੋਟੀ ਨੂੰ ਨਾ, ਮੱਖਣ ਦੇ ਨਾਲ ਤੇ ਨਾਲ ਹਨਾ ਦਹੀਂ ਰਾਇਤਾ ਹੋਵੇ, ਚਾਹ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ ਇਹ। ਹੁਣ ਆਪਾਂ ਚੰਗੇ ਤਰੀਕੇ ਨਾਲ ਇਹਦਾ ਆਟਾ ਗੁੰਨ ਲਾਂਗੇ। ਪਿੰਡਾਂ ਦੇ ਵਿੱਚ ਨਾ ਹੁਣ ਇਹ ਰੋਟੀਆਂ ਘਟਦੀਆਂ ਜਾ ਰਹੀਆਂ ਨੇ, ਕਿਉਂਕਿ ਪਹਿਲਾਂ ਬਜ਼ੁਰਗ ਹੁੰਦੇ ਸੀ, ਮੰਮੀ ਹੋਰੀਆਂ ਨਾ, ਉਹ ਤਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਪਰ ਜਿਹੜੀਆਂ ਮੇਰੀਆਂ ਭੈਣਾਂ ਹੋਣ ਵਾਲੀਆਂ ਨੇ ਹਨਾ, ਉਹ ਇਸ ਚੀਜ਼ ਤੋਂ ਥੋੜ੍ਹੀ ਜਿਹੀ ਨਫ਼ਰਤ ਮੰਨਦੀਆਂ ਨੇ ਵੀ ਕਿਹੜਾ ਹਨਾ ਇੰਨੇ ਢੰਡਪ ਕਰੇ। ਪਰ ਜਿਹੜੇ ਬਜ਼ੁਰਗ ਨੇ ਨਾ, ਉਹ ਇਸ ਚੀਜ਼ ਨੂੰ ਬਹੁਤ ਤਰਸਦੇ ਹੈਗੇ ਹਨਾ, ਕਿਉਂਕਿ ਉਹਨਾਂ ਨੇ ਖਾਧੀਆਂ ਹੋਈਆਂ ਨੇ। ਪਹਿਲਾਂ ਤਾਂ ਡੇਲੀ ਰੂਟੀਨ ਦੇ ਵਿੱਚ ਹਨਾ ਇਹ ਚੀਜ਼ ਬਣਦੀ ਹੁੰਦੀ ਸੀ। ਤੇ ਹੁਣ ਆਪਾਂ ਨੇ ਇਹ ਆਟਾ ਦੇਖੋ ਲਗਾ ਲਿਆ। ਚਲੋ ਜੀ, ਹੁਣ ਦੇਖੋ ਆਪਣਾ ਆਟਾ ਹੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ।
Thank you ਜੀ ਮਹਿਕ ਜੀ, ਤੁਸੀਂ ਵੀਡੀਓ ਸਾਡੀ ਦੇਖ ਰਹੇ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਦੇਖੋ, ਇਹ ਆਪਣੀ ਪੰਜਾਬੀਆਂ ਦੀ, ਪੰਜਾਬ ਵਾਲਿਆਂ ਦੀ ਹੈ ਨਾ ਮਿਸ, ਸਵੇਰੇ ਸਵੇਰੇ ਮੇਥਿਆਂ ਵਾਲੀ ਰੋਟੀ, ਗਾਜਰ, ਗੋਭੀ, ਆਲੂ ਕੁਝ ਵੀ ਪਾ ਲਓ ਆਪਾਂ ਇਹਦੇ ਵਿੱਚ ਨਾ। ਆਪਾਂ ਅੱਜ ਮੂਲੀ, ਗਾਜਰ, ਮੇਥੇ, ਪਾਲਕ, ਸਾਰਾ ਧਨੀਆ ਵਗੈਰਾ ਪਾਇਆ। ਇਹ ਥੋੜੀ ਜਿਹੀ ਬਣਾਉਣੀ ਥੋੜੀ ਜਿਹੀ ਆਪਾਂ ਨੂੰ ਮੁਸ਼ਕਿਲ ਲੱਗਦੀ ਹੈ ਕਿਉਂਕਿ ਇਹ ਟੁੱਟ ਜਾਂਦੀ ਆ, ਤਾਂ ਹਲਕਾ ਜਿਹਾ ਹੱਥ ਨਾਲ ਆਪਾਂ ਇਹਨੂੰ ਪ੍ਰੈਸ ਕਰ ਦਾਂਗੇ।
ਹੈਲੋ, ਹਾਂਜੀ, ਤੇ ਦੇਖੋ ਆਪਣੀ ਤੁਹਾਨੂੰ ਅੱਜ ਆਪਾਂ ਨੇ ਇਹ ਮੇਥੇ, ਮੂਲੀ, ਗਾਜਰ ਦੀ ਮਿੱਸੀ ਰੋਟੀ ਬਣਾ ਕੇ ਦਿਖਾਈ ਹੈ, ਜਿਹੜੀ ਕਿ ਮੱਕੀ ਤੇ ਕਣਕ ਦੇ ਆਟੇ ਦੀ ਬਣਾਈ ਹੈ ਆਪਾਂ ਨੇ ਇਹ। ਤੇ ਡਾਇਰੈਕਟ ਆਪਾਂ ਚੁੱਲ੍ਹੇ ਦੇ ਵਿੱਚ ਨਾ ਇਹਨੂੰ ਰਾੜ ਰਹੇ ਹਾਂ ਤੇ ਚੁੱਲ੍ਹੇ ਤੇ ਹੀ ਬਣਾ ਰਹੇ ਹਾਂ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਦਾਂ ਦੀਆਂ ਰੈਸਪੀਆਂ ਕੁਕਿੰਗ ਦੀ, ਸਟਿਚਿੰਗ ਦੀ ਤੁਹਾਨੂੰ ਆਪਣੇ ਚੈਨਲ ਤੇ ਮਿਲਦੀ ਰਹੂਗੀ। ਹਾਂਜੀ, ਹਾਂ, ਮਿੰਟ।